ਇਹ ਵੀਡੀਓ ਬਣਾ ਰਿਹਾ ਹਨ ਉਹ ਤੁਹਾਨੂੰ ਇੱਕ ਪਿੰਡ ਦੀ ਕਿਸਮਤ ਦੱਸਦੇ ਆ ਵੀ ਕਿਸਮਤ ਚੰਗੇ ਹੋਣ ਦੇ ਬਾਵਜੂਦ ਪਰ ਮਾੜੀ ਕਿਵੇਂ ਬਣੀ ਪਈ ਹੈ ਉਸ ਕਿਸਮਤ ਦੀ ਐਡੀ ਮਤਲਬ ਲੋਕਾਂ ਦੀ ਐਡੀ ਚੰਗੀ ਕਿਸਮਤ ਹੈ ਨਹਿਰ ਦੇ ਵਿੱਚੋਂ ਸਿੱਧਾ 모ਗਾ ਆਉਂਦਾ ਹੈਗਾ ਵਾਟਰਬਾਕਸ ਦੇ ਵਿੱਚ ਜਾ ਕੇ ਖੁੱਲਣਾ ਹੈਗਾ ਪਰ ਮਾੜੀ ਕਿਸਮਤ ਐਡੀ ਹੈ ਕਿ ਸਾਰਾ ਕੁਝ ਹੁੰਦੇ ਹੁੰਦੇ ਹੋਏ ਸਾਰੇ ਦਾ ਸਾਰਾ ਪਿੰਡ ਤੇ ਆਇਆ ਮਰ ਰਿਹਾ ਸਾਰਾ ਪਿੰਡ ਤੇ ਆਇਆ ਮਰ ਰਿਹਾ ਪਰ ਕਾਰਨ ਕੀ ਹੈ ਕਾਰਨ ਐ ਤੁਹਾਨੂੰ ਦਿਖਾਉਣੇ ਆ ਛੋਟੇ ਛੋਟੇ ਕਾਰਨ ਐ ਕਾਰਨ ਵੀ ਇੱਕ ਨਾਲ ਤੇ ਇੱਕ ਦੂਜਾ ਬੋਲ ਕੇ ਰਾਜੀ ਐ ਇੱਕ ਦੂਜੇ ਦੇ ਮੋਢੇ ਤੇ ਰੱਖ ਕੇ ਚਲਾਉਣ ਵਾਲੇ ਐ ਬੋਲ ਕੇ ਕੋਈ ਰਾਜੀ ਨਹੀਂਗਾ ਪਰ ਇੱਕ ਦੂਜੇ ਦੇ ਮੋਢੇ ਤੇ ਰੱਖ ਕੇ ਚਲਾਉਣ ਵਾਲੇ ਕੁਝ ਬੰਦੇ ਚਿੰਤਤ ਐ ਆ ਤੁਹਾਡੇ ਸਾਹਮਣੇ ਖੜੇ ਐ ਜਿਹੜੇ ਬੰਦੇ ਚਿੰਤਤ ਐ ਵੀ ਯਾਰ ਸਾਨੂੰ 300 ਦਾ ਢੋਲ ਪਵਾਉਣਾ ਬਹੁਤ ਔਖਾ ਐ ਭਰਾਵੋ ਇੱਕ ਜਿਹੜਾ ਬੰਦਾ 300 ਰੁਪਏ ਦਿਹਾੜੀ ਕਰਦਾ ਬੰਦਾ ਉਹੋ ਆਪ ਦੇ ਘਰੇ ਇੱਕ ਢੋਲ ਪਾਣੀ ਦਾ ਕਿਵੇਂ ਪਵਾਊਗਾ ਤੈਨੂੰ 350 ਦਾ ਪੈਂਦਾ ਹੈਗਾ ਆਮ ਗਰੀਬ ਬੰਦਾ ਜਿਹੜਾ 200 ਰੁਪਏ ਦਿਹਾੜੀ ਕਰਦਾ ਹੈਗਾ ਪਰ ਤੁਹਾਨੂੰ ਮੈਂ ਦਿਖਾਉਣਾ ਵੀ ਕੀ ਕਾਰਨ ਹੈ ਬਹੁਤ ਸਾਰੇ ਕਾਰਨ ਹੈ ਹੁਣ ਇਹ ਵੀਡੀਓ ਪਾ ਰਹੇ ਹਾਂ ਬਹੁਤ ਸਾਰੇ ਲੋਕ ਇਸ ਦਾ ਗੁੱਸਾ ਵੀ ਕਰਨਗੇ ਠੀਕ ਹੈ ਕਰੀ ਜਾਣ ਕੋਈ ਗੱਲ ਨਹੀਂ ਉਹਨਾਂ ਦੀ ਮਰਜ਼ੀ ਹੈ ਪਰ ਮੈਂ ਇਹ ਕਹਿਣਾ ਵੀ ਗਿਆਨੇ ਪਿੰਡ ਦੇ ਦੀ ਐਡੀ ਚੰਗੀ ਕਿਸਮਤ ਹੋਣ ਦੇ ਬਾਵਜੂਦ ਅੱਜ ਗਿਆਨੇ ਪਿੰਡ ਦੇ ਜਿਹੜੇ ਲੋਕ ਆ ਇਹ ਛੱਕੜੋਂ ਮਹਿੰਗੇ ਹੋਏ ਪਏ ਐ ਬੇਸ਼ੱਕ ਮੇਰੀ ਗੱਲ ਦਾ ਗੁੱਸਾ ਕਰਨਾ ਕਰ ਲੈਣਾ ਕੋਈ ਗੱਲ ਨਹੀਂ ਪਰ ਮੈਂ ਇਹ ਗੱਲ ਸਚਾਈ ਹੈ ਇਹ ਤੁਹਾਨੂੰ ਮੈਂ ਬਿਆਨ ਸਚਾਈ ਕਰ ਰਹੇ ਹਾਂਗਾ ਤੁਹਾਨੂੰ ਮੈਂ ਦਿਖਾਉਣਾ ਪਹਿਲਾਂ ਹਾਲਤ ਕੀ ਹੋਈ ਪਈ ਐ ਵੀ ਜਿਹੜਾ ਨਹਿਰ ਦੇ ਵਿੱਚੋਂ ਮੋਗਾ ਆਉਂਦਾ ਹੈਗਾ ਉਹਦੇ ਵਿੱਚ ਤੁਸੀਂ ਆਹ ਵੇਖ ਲਓ ਵੀ ਦੋ ਛੋਟੇ ਛੋਟੇ ਮੋਰੇ ਕਰ ਰੱਖੇ ਹੈਗੇ ਆਹਾਂ ਛੋਟੇ ਛੋਟੇ ਜਿੱਥੇ ਕਾਗਜ਼ ਲੱਗੇ ਹੋਏ ਕਾਲਾ ਕਾਗਜ਼ ਲੱਗੇ ਹੋਏ ਤੇ ਚਿੱਟਾ ਕਾਗਜ਼ ਲੱਗਿਆ ਹੋਇਆ ਇੱਥੇ ਦੋ ਛੋਟੇ ਛੋਟੇ ਮੋਰੇ ਕਰ ਰੱਖੇ ਕਿਉਂ ਕਿ ਝੋਨਾ ਸਾਡਾ ਪਲ ਜੇ ਝੋਨਾ ਪਲ ਜੇ ਅਗਲੀ ਗੱਲ ਜਿਹੜਾ ਇਹ ਪਾਣੀ ਆਉਂਦਾ ਹੈ ਇਹ ਪਾਣੀ ਦੀ ਪਾਈਪ ਗਾਂਹ ਜਾਂਦੀ ਹੈ ਤੇ ਉਹਦੇ ਵਿੱਚ ਇਹ ਪਤਾ ਨਹੀਂ ਇਟਾਂ ਜਾਂ ਕੀ ਪਸਾਰ ਰੱਖਿਓ ਆਪਾਂ ਬਾਈ ਇਹ ਕਿਨਾਂ ਗੱਲ ਕਰਦੇ ਆ ਸਰੀਆ ਮਾਰ ਕੇ ਹਟੇ ਸੀਗੇ ਕੀ ਫਸਿਆ ਹੋਇਆ ਬਾਈ ਇਹਦੇ ਵਿੱਚ ਤੁਹਾਨੂੰ ਕੀ ਅੰਦਾਜ਼ਾ ਆ ਗਿਆ ਸੀ ਰੇ ਇੱਥੇ ਪੱਥਰ ਫਸੇ ਹੋਏ ਨੇ ਜੀ ਆਹ ਪੱਥਰ ਫਸਿਆ ਸੀਗਾ ਪਾਈਪ ਦੇ ਵਿੱਚ ਆਹ ਏਡਾ ਵੱਡਾ ਪੱਥਰ ਫਸਾਇਆ ਸੀਗਾ ਇੱਕ ਦੋ ਹੋਰ ਵੀ ਤਾਂ ਹੈ ਕੋਰਾ ਵੀ ਨਹੀਂ ਜਾਂਦਾ ਪਾਣੀ ਤੇ ਤੁਸੀਂ ਇਹ ਸਰੀਆ ਵੀ ਮਾਰਿਆ ਸੀ ਇਹਦੇ ਵਿੱਚ ਜੀ ਮਾਰਿਆ ਜਾਨਵਰ ਮਾਰਿਆ ਵਿੱਚ ਬਾਲਟੀਆਂ ਸੜਦੇ ਨੇ ਜੀ ਬਾਲਟੀਆਂ ਮਾਰਦੇ ਪਾਣੀ ਜਿਹੜੀ ਬਾਲਟੀ ਸਮਾਰ ਕੇ ਬੰਦ ਦੇ ਨਹੀਂ ਜਰਾ ਵਿੱਚ ਪਸਾਹਂਦਰ ਵਾਲੀ ਉਹ ਵਾਲਟੀ ਤੁਰ ਕੇ ਖਾਨਾ ਬੋਲੋ ਠੀਕ ਹੈ ਆਪਾਂ ਕਰ ਦਿਆਂ ਗੱਲ ਪਰ ਮੈਂ ਤੁਹਾਨੂੰ ਇਹ ਦਿਖਾਉਣਾ ਹੈਗਾ ਵੀ ਪਹਿਲਾਂ ਕਢੋਈ ਪੰਨੀ ਹੋਈ ਹੈ ਜਿਹੜੀ ਇੱਥੇ ਫੁੱਟੀ ਪਈ ਹੈ ਕਢੋਈ ਜੇ ਮੰਨ ਲਓ ਮੇਰੇ ਖੇਤ ਚ ਕਢੋਈ ਫੁੱਟੀ ਹੋਈ ਹੈ ਮੈਂ ਦੋ ਵੇਟਾਂ ਲਾ ਸਕਦਾਗਾ ਆਹ ਦੇਖ ਲਓ ਆਹ ਜਿਹੜੀ ਇੱਧਰ ਅਗਲੇ ਪਾਸੇ ਪਾਈਪ ਜਾਂਦੀ ਹੈ ਉਹ ਬੰਦ ਹੋਈ ਪਈ ਹੈ ਤੇ ਆਹ ਪਾਣੀ ਝੋਨੇ ਨੂੰ ਜਾ ਰਿਹਾ ਹੈ ਆ ਤੁਸੀਂ ਦੇਖ ਰਹੇ ਹੋ ਪਾਣੀ ਝੋਨੇ ਵਿੱਚ ਜਾ ਰਿਹਾ ਹੈ ਹਾਲਾਂਕਿ ਬਿਲਕੁਲ ਦੋ ਖਾਲ ਚੱਲਦੇ ਨਾਲ ਇੱਕ ਆਹ ਖਾਲ ਜਾਂਦਾ ਇੱਕ ਪਰਲੇ ਪਾਸੇ ਖਾਲ ਜਾਂਦਾ ਹੈ ਤੇ ਆਹ ਜਿਹੜੀ ਜਾ ਰਹੀ ਹੈ ਇਹ ਪਿੰਡ ਦੇ ਵਾਟਰ ਬਾਕਸ ਨੂੰ ਜਾ ਰਹੀ ਹੈ ਪਾਈਪਲਾਈਨ ਜਾ ਰਹੀ ਹੈ ਪਰ ਆਹ ਕੋਨੇ ਤੇ ਫੁੱਟੀ ਪਈ ਹੈ ਬਿਲਕੁਲ ਆਹ ਕੋਨੇ ਤੇ ਬਿਲਕੁਲ ਫੁੱਟੀ ਪਈ ਹੈ ਤੇ ਆਪਾਂ ਲੋਕਾਂ ਨਾਲ ਵੀ ਕਰਦਿਆਂ ਗੱਲ ਇਹ ਜਿਹੜੇ ਵਿਚਾਰੇ ਖੜੇ ਆ ਚਿੰਤ ਤੇ ਇਹ ਤੁਸੀਂ ਸਾਹਮਣੇ ਤੁਸੀਂ ਵੇਖ ਰਹੇ ਹੋ ਇਹਨਾਂ ਨੇ ਵਿਚਾਰੇ ਨੇ ਕੋਸ਼ਿਸ਼ ਕੀਤੀ ਹੈਗੀ ਸਰੀਆ ਵੀ ਮਾਰਿਆ ਸਰੀਆ ਮਾਰ ਕੇ ਪਰ ਫਿਰ ਵੀ ਨਹੀਂ ਖੁੱਲੀ ਇਹ ਸੀਰੇ ਬਾਈ ਕੀ ਗੱਲ ਐ ਮੈਨੂੰ ਹੁਣ ਦੱਸ ਬਾਈ ਇਹ ਕੜਕੇ ਪਾਣੀ ਖਾਲੀ ਕਰਕੇ ਕੋਈ ਫੇਫੋ ਬਊਗਾ ਪਾਣੀ ਜੰਨਾ ਚਰ ਬਗਦਾ ਉਹਨਾਂ ਚ ਫੋਹ ਨਹੀਂ ਪੈਂਦਾ ਕਿ ਸਾਤ ਵੀ ਦਿਨ ਸਾਡੇ ਨਾਲ ਲੱਗਣ ਲੋ ਹੱਥ ਦਿਨ ਲੋ ਫੇਰ ਹੀ ਹੱਲ ਹੋਊਗਾ ਇਹਦਾ ਫਿਰ 3000 ਰੁਪਏ ਪਾਣੀ ਪਾਈ ਉਹਨਾਂ ਦੇ ਬਟੇ ਇੱਥੇ ਖਾਲ ਤੇ ਆ ਜਾ ਕਰਨ ਜ਼ਿੰਮੇਵਾਰੀ ਨਹੀਂ ਸਮਝਦੇ ਲੋਕ ਵੀ ਨਹੀਂ ਜ਼ਿੰਮੇਵਾਰੀ ਸਮਝਦੇ ਬਾਕੀ ਫਿਰ ਤਾਂ ਹੀ ਤਾਂ ਆਏ ਮਰ ਰਹੇ ਐ ਜੇ ਜ਼ਿੰਮੇਵਾਰੀ ਨਹੀਂ ਸਮਝੇ ਤਾਂ ਹੀ ਤਾਂ ਆਏ ਮਰ ਰਹੇ ਐ ਬਾਕੀ ਇਹ ਤੇ ਰਦੇ ਲੱਗ ਜਾਣ ਚਾਹ ਇਹ ਤੁਸੀਂ ਆਪਦੇ ਦਿਮਾਗ ਚੋਂ ਕੱਢਦੇ ਵੀ ਤੁਹਾਨੂੰ ਕੋਈ ਆ ਕੇ ਸਰਕਾਰ ਤੁਹਾਡੀਆਂ ਕਢੋਂਗਾਂ ਸਾਫ਼ ਕਰੂਗੀ ਜਾਂ ਕੋਈ ਪ੍ਰਸ਼ਾਸਨ ਆ ਲਾ ਕੇ ਤੁਹਾਡੀਆਂ ਕੜੋਂਗਾਂ ਸਾਫ਼ ਕਰੂਗਾ ਇਹ ਤਾਂ ਜਿਹੜੇ ਬੰਦੇ ਨੇ ਪਾਣੀ ਪੀਣਾ ਕਰ ਉਹ ਹੀ ਨਾ ਬੋਲਣਗੇ ਤੇ ਦੱਸੋ ਹੋਰ ਕੌਣ ਬੋਲੂਗਾ ਆ ਬੰਦਾ ਪ੍ਰਾਈਵੇਟ ਰੱਖਿਆ ਇਹਨੂੰ ਕੋਈ ਇਹਨੂੰ 4 ਪੀ ਵੀ ਨਹੀਂ ਦਿੰਦਾ 6 ਮਹੀਨੇ ਹੋ ਗਏ ਤਰਖਾ ਦੇ ਦਿੱਤੇ ਚਿਹਰੇ ਮੇਰੇ ਆ ਆਖੜਾ ਕੋਲੇ ਆ ਜਾਓ ਤੇ ਚੱਲ ਦੇਖਣਾ ਪਾਵੇਂ ਦੇਖਣਾ ਪਾਵੇਂ ਇਹਦਾ ਹੁਣ ਤੁਸੀਂ ਇਹ ਦੱਸੋ ਵੀ ਕੀ ਹੱਲ ਹੋਊਗਾ ਜਾਂ ਮਤਲਬ ਇਹਦਾ ਕੀ ਕਾਰਨ ਹੈ ਵੀ ਇਹ ਲੋਕ ਇਦਾਂ ਕਿਉਂ ਕਰਦੇ ਜਿਵੇਂ ਕੜੋਈ ਪੰਨੀ ਪਈ ਐ ਇੱਕ ਮੋਗੇ ਜਿੰਨਾ ਪਾਣੀ ਪਈ ਜਾਂਦਾ ਹੈ ਕੀ ਇਹਨਾਂ ਦਾ ਖੇਤ ਚ ਹੱਕ ਹੈ ਨਹੀਂ ਗਾ ਪਾਣੀ ਦਾ ਇਹਨੂੰ ਹੱਕ ਲੱਗਿਆ ਨਹੀਂ ਐ ਖੇਤ ਨੂੰ ਪਾਣੀ ਦਾ ਸਾਰਾ ਬੋਲ ਲੱਗਿਆ ਹੋਇਆ ਨਾ ਲੱਗੇ ਹੋਇਆ ਹੱਕ ਬਾਈ ਫਿਰ ਇਹ ਲੋਕਾਂ ਦਾ ਜਿਹੜਾ ਇਹ ਪਾਣੀ ਹੈ ਮਤਲਬ ਪੀਣ ਵਾਲਾ ਪਾਣੀ ਹੈਗਾ ਤਾਂ ਫਿਰ ਇਹ ਕਿਉਂ ਮਤਲਬ ਇਹ ਮਤਲਬ ਹਾਲ ਬਰਾਨ ਕਰ ਰਹੇ ਹੈਗੇ ਸਾਨੂੰ ਗਰੀਬਾਂ ਦਾ ਚੌਂ ਕਰਦੇ ਕਿੰਨੀ ਦਿਹਾੜੀ ਹੈ ਬਾਈ ਤੇਰੀ ਕਿੰਨੀ ਦਿਹਾੜੀ ਇੱਕ ਦਿਨ ਦੀ ਹੈ 300 ਹੈ ਤੇ ਹੱਥ ਨੇ ਜਾ ਕੇ ਜਦੋਂ ਫਿਰ ਪਾਣੀ ਥੱਲੇ ਦੂਜਾ ਪੀਣਾਗਾ ਤੇ ਹੱਥ ਨੇ ਫਰੇਮਾ ਨਹੀਂ ਆਉਂਦਾ ਫਿਰ ਆਉਂਦਾ ਨਾ ਜੇ ਤੈਨੂੰ 300 ਦਾ ਟੈਂਕਰ ਪਾਉਣਾ ਪੈ ਜੇ ਕਿਸੇ ਦੇ ਕਾਰਨ ਕਰਕੇ 300 ਟੈਂਕਰ ਪਾਉਣਾ ਪਵੇ ਤੇਰਾ ਦਿਲ ਕੀ ਕਹੂਗਾ ਅੱਜ ਹੀ ਪਵਾਇਆ ਜੀ ਅੱਜ ਹੀ ਪਵਾਇਆ ਆ ਦੇਖ ਲੋ ਭਰਾਵੋ ਜਿਹੜੇ ਕੋਈ ਹੈਗਾ ਕੋਈ ਸੌਖਾ ਹੁੰਦਾ ਬੰਦਾ ਉਹਦਾ ਅਗਲਾ ਚਲੋ ਠੀਕ ਆ ਪਾਣੀ ਦੇ ਟੈਂਕਰ ਮੁੱਲ ਪਵਾ ਲੂਗਾ ਪਰ ਆ ਆ ਦੇਖ ਲੈ ਯਾਰ ਦਿਹਾੜੀਦਾਰ ਬੰਦੇ ਹੈਗੇ ਵਿਚਾਰੇ ਵਿੱਚ ਇਹਨਾਂ ਦੇ ਦਿਹਾੜੀਦਾਰ ਬੰਦੇ ਆ ਵਿਚਾਰੇ ਜਿਹੜੇ ਕੱਲ 10 ਵਜੇ ਦੀ ਨਹਿਰ ਹੈ ਬਾਡਰ ਵੱਚੇ ਟੱਪ ਪਾਣੀ ਨਹੀਂ ਗਿਆ ਸਾਰਾ ਰਾਹ ਚ ਪਈ ਜਾਂਦਾ ਹੈ ਕਿ ਬਸ ਐਸ ਲੋਟ ਹੋਈ ਜਾਂਦਾ ਪਾਈਪਾਂ ਦੇ ਵਿੱਚ ਭੂਰਾ ਪਾਣੀ ਵੀ ਨਹੀਂ ਗਿਆ ਹਾਂਜੀ ਪਾਈਪਾਂ ਦੇ ਵਿੱਚ ਜਾਊ ਕਿਵੇਂ ਬਾਈ ਜਦੋਂ ਐਡੇ ਐਡੇ ਆਹ ਪਾਸੇ ਦੇ ਮੋਗੇ ਦਾ ਪਾਣੀ ਤਾਂ ਆ ਪਈ ਜਾਂਦਾ ਹੈ ਤੇ ਪਾਈਪਾਂ ਵਿੱਚ ਕਿਵੇਂ ਜਾਊਗਾ ਹਨਾ ਭੂਰਾ ਪਾਣੀ ਨਹੀਂ ਗਿਆ ਬਾਈ ਕੱਲ 10 ਵਜੇ ਨੇ ਕਿਹਾ ਕਿ ਇਹਨੂੰ ਵੀ ਤੁਸਤਾ ਜਾਵੇ ਦੇਖ ਲੋ ਭਰਾਵੋ ਆਹ ਗਿਆਨ ਹੈ ਪਿੰਡ ਦੇ ਹਾਲਾਤ ਹੈ ਇੱਥੇ ਕੋਈ ਮਤਾ ਸਮਝੋ ਵੀ ਹਾਂ ਯਾਰ ਪਤਾ ਨਹੀਂ ਪਿੰਡ ਦਾ ਨਾਮ ਲੈ ਕੇ ਜਾਣ ਕੇ ਬੇਇੱਜ਼ਤੀ ਕਰ ਰਿਹਾ ਨਹੀਂ ਇਹ ਗੱਲ ਨਹੀਂ ਪਰ ਮੈਂ ਸਚਾਈ ਦਿਖਾ ਰਿਆਂਗਾ ਵੀ ਸਚਾਈ ਇਹ ਹੈ ਤੁਹਾਡੇ ਸਾਹਮਣੇ ਹੈ ਦੇਖ ਲੋ ਪਾਣੀ ਪਈ ਜਾਂਦਾ ਹੈਗਾ ਠੀਕ ਹੈ ਨਾ ਸਾਰਿਆਂ ਦੇ ਮੋਟਰਾਂ ਨੇ ਇੱਥੇ ਤਕਰੀਬਨ ਜਿਹਦੇ ਇੱਥੇ ਕੋਈ ਮੋਟਰਾਂ ਵਾਲਾ ਪਾਣੀ ਹੁੰਦਾ ਬਾਕੀ ਪਿੰਡ ਚ ਕੌੜਾ ਪਾਣੀ ਆ ਪਰ ਜਿਹੜੇ ਇਧਰਲੀ ਪੱਤੀ ਦਾ ਥੱਲੋਂ ਪਾਣੀ ਬਹੁਤ ਜ਼ਿਆਦਾ ਮਿੱਠਾ ਨਿਕਲਦਾ ਹੈਗਾ ਪਰ ਮੋਟਰਾਂ ਹੋਣ ਦੇ ਬਾਵਜੂਦ ਬਿਲਕੁਲ ਦੋ ਖਾਲ ਚੱਲਣ ਦੇ ਬਾਵਜੂਦ ਆਹ ਦੇਖ ਲੋ ਖਾਲ ਚੱਲਦੀ ਹੈਗੇ ਵੱਡੇ ਵੱਡੇ ਖਾਲ ਚੱਲਦੇ ਆ ਇੱਦਾਂ ਮਾੜੇ ਪਿੰਡ ਦਾ ਸੂਆ ਹੁੰਦਾ ਹੈਗਾ ਜਿੰਨਾ ਮਤਲਬ ਇਹ ਪਾਣੀ ਆ ਰਿਹਾ ਹੈ ਇਹ ਖਾਲ ਆ ਨਾਲ ਚੱਲ ਰਿਹਾ ਤੇ ਨਾਲ ਆਹਾ ਫੇਰ ਵੀ ਮਤਲਬ ਆਪ ਦੀ ਕਢੋਈ ਭੰਨ ਕੇ ਜਿਹੜੇ ਪਿੰਡ ਦੇ ਲੋਕਾਂ ਨੂੰ ਵਾਟਰ ਬਾਕਸ ਦਾ ਪਾਣੀ ਜਾਂਦਾ ਅੱਗੇ ਪਾਏ ਬੰਦ ਕੀਤੀ ਹੋਈ ਹੈ ਤੇ ਆਹਾ ਕਢੋਈ ਭੰਨ ਕੇ ਆਪ ਦਾ ਝੋਨੇ ਨੂੰ ਪਾਣੀ ਲਾਇਆ ਜਾ ਰਿਹਾ ਹੈ ਦੇਖ ਲਓ ਹੁਣ ਤੁਸੀਂ ਇਹ ਵੇਖ ਲਓ ਮੈਂ ਇੱਥੇ ਕਿਸੇ ਦੀ ਜਾਣ ਬੁੱਝ ਕੇ ਨਹੀਂ ਮੈਂ ਸੱਚ ਕਹਿ ਰਿਹਾ ਮੈਂ ਕਸਮ ਨਾਲ ਕਹਿੰਦਾ ਮੈਂ ਕਿਸੇ ਦੀ ਜਾਣ ਬੁੱਝ ਕੇ ਇੱਥੇ ਜਾਣ ਬੁੱਝ ਕੇ ਨਹੀਂ ਮੈਂ ਕਰ ਰਿਹਾ ਆਪ ਸੱਚਾਈ ਕਰ ਰਿਹਾ ਮੈਂ ਸੱਚਾਈ ਦੱਸ ਰਿਹਾ ਇਹ ਵੀ ਗਿਆਨੇ ਪਿੰਡ ਦੇ ਵਾਟਰ ਬਾਕਸ ਦੇ ਜਿਹੜੇ ਹਾਲਾਤ ਆ ਆ ਹਾਲਾਤ ਆ ਤੇ ਬਾਕੀ ਪਿੰਡ ਬੋਲ ਕੇ ਰਾਜੀ ਨਹੀਂ ਬਾਕੀ ਸਾਰਾ ਪਿੰਡ ਬਿਲਕੁਲ ਮੇਰੀ ਗੱਲ ਦਾ ਬਹੁਤ ਸਾਰੇ ਲੋਕਾਂ ਨੂੰ ਗੁੱਸਾ ਲੱਗਣਾ ਹੈਗਾ ਬਾਈ ਵਰਗੇ ਨੇ ਬੁਲਾਇਆ ਕਹਿੰਦੇ ਵੀਡੀਓ ਪਾ ਦੇ ਮੈਂ ਕਿਹਾ ਮੈਨੂੰ ਪਤਾ ਹੈ ਇਹ ਲੋਕ ਚੰਗਾ ਕਰਾਂਗੇ ਤਾਂ ਵੀ ਤੇ ਮਾੜਾ ਕਰਨਾ ਫਿਰ ਤਾਂ ਬੋਲਣਾ ਹੀ ਬੋਲਣਾ ਆਪਾਂ ਨੂੰ ਕੋਈ ਲੋੜ ਨਹੀਂ ਕੀ ਛੱਡ ਭਰੇ ਪਰ ਬਾਈ ਵਰਗੇ ਕਹਿੰਦੇ ਬਾਪੂ ਸਰ ਕਹਿੰਦੇ ਨਹੀਂ ਯਾਰ ਕਹਿੰਦੇ ਤੂੰ ਆ ਆ ਕੇ ਮਾੜਾ ਮੋਟਾ ਪਤਾ ਲੱਗੇ 300 ਰੁਪਏ ਰੋਜ਼ ਪਾਹ ਤੇੜੀ ਵਾਲੇ ਬੰਦੇ ਆ ਬੈਠੇ ਨੇ 300 300 ਦਿਹਾੜੀ ਲਈ ਆ 300 ਨਾਲੇ ਪਾਣੀ ਪੋਵਾ ਦੇ ਤੂੰ ਆ ਕਿੱਥੋਂ ਖਾਣਗੇ ਫਿਰ ਲੋਕ ਬੱਚੇ ਦਾ ਨਸ਼ਾ ਚ ਪਹਿਣਗੇ ਫਿਰ ਬਿਲਕੁਲ ਬਈ ਫਿਰ ਜਦੋਂ ਅਗਲੇ ਨੂੰ ਖਾਣ ਨੂੰ ਜਾਂ ਘਰੇ ਪੀਣ ਨੂੰ ਨਹੀਂ ਹੋਊਗਾ ਦੱਸੋ ਅਗਲਾ ਕੀ ਕਰੂਗਾ ਪਾਸੇ ਜਾਣਗੇ ਹੱਲ ਹੀ ਨਹੀਂ ਕੋਈ ਦਾ ਇਹੇ ਭਰਾਵੋ ਕਿਸੇ ਨੂੰ ਕੋਈ ਲਾ ਕੇ ਨਹੀਂ ਵੀਡੀਓ ਬਣਾ ਰਹੀ ਇਹ ਸੱਚ ਕਹਿ ਰਹੇ ਆ ਅਸੀਂ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਰਹੇ ਆ ਮੈਂ ਵੀ ਐਸੀ ਕੋਈ ਲਾ ਕੇ ਨਹੀਂ ਕੋਈ ਵੀਡੀਓ ਬਣਾ ਰਹੀ ਇਹ ਇਹ ਸਚਾਈ ਹੈ ਬਿਲਕੁਲ ਜਿਹੜਾ ਆਹ ਤੁਸੀਂ ਵੇਖ ਰਹੇ ਹੋ ਇਹ ਕਢੋਈ ਅੱਗੇ ਤੋਂ ਇਧਰ ਨੂੰ ਜਾਂਦੀ ਹੈ ਪਾਇਪ ਇਧਰ ਨੂੰ ਜਾਂਦੀ ਹੈ ਬਾਈ ਇਧਰ ਨੂੰ ਜਾਂਦੀ ਹੈ ਨਾ ਐਨੂੰ ਜਾਂਦੀ ਹੈ ਪਾਇਪ ਇਹ ਬੰਦ ਹੋਈ ਪਈ ਹੈ ਬਿਲਕੁਲ ਤੇ ਅੱਗੇ ਆਹ ਸੀਰਾ ਬਾਈ ਕਹਿੰਦਾ ਜਿਵੇਂ ਆਹ ਵੱਡੇ ਵੱਡੇ ਆਹ ਹੈ ਨਾ ਇਟਾਂ ਇਹ ਲਾ ਰਖੀਆਂ ਨੇ ਕਿਉਂ ਵੀ ਆਹ ਪਾਣੀ ਸਾਡੇ ਖੇਤ ਨੂੰ ਜਾਈ ਜਾਵੇ ਸਾਡੇ ਪਾਣੀ ਖੇਤ ਨੂੰ ਜਾਈ ਜਾਵੇ ਤੇ ਤੁਸੀਂ ਦੱਸੋ ਵੀ ਲੋਕਾਂ ਦਾ ਢਿੱਡ ਵੱਢ ਕੇ ਤੇ ਲੋਕਾਂ ਨੂੰ ਤਿਹਾਰੇ ਮਾਰ ਕੇ ਕੀ ਮੈਂ ਢੱਡ ਪਰਾਂ ਦਾ ਚੰਗੀ ਗੱਲ ਹੈ ਬਾਈ ਦੱਸੋ ਤੁਸੀਂ ਸਾਰੇ ਦੱਸੋ ਚੰਗੀ ਗੱਲ ਹੈ ਜੇ ਮੈਂ ਲੋਕਾਂ ਨੂੰ ਧਿਆਏ ਮਾਰਾਂ ਗਰੀਬਾਂ ਨੂੰ ਮੈਂ ਧਿਆਏ ਮਾਰਾਂ ਤੇ ਮੈਂ ਆਪ ਦਾ ਢੱਡ ਪਰਾਂ ਚੰਗੀ ਗੱਲ ਹੈ ਕੋਈ ਚੰਗੀ ਗੱਲ ਨਹੀਂ ਮੈਂ ਕਹਿੰਦਾ ਮੈਂ ਨਹੀਂ ਤੂੰ ਧੋਤਾ ਮੈਂ ਤੂੰ ਧੋਤਾ ਨਹੀਂ ਮੈਂ ਤਾਂ ਜਮਾ ਠਾਗਾ ਚੋਰ ਆ ਸਭ ਕੁਝ ਹੈ ਪਰ ਮੈਂ ਇਹ ਕਹਿਣਾ ਵੀ ਯਾਰ ਇਹ ਗਰੀਬਾਂ ਨੂੰ ਜੇ ਮਤਲਬ ਤੁਸੀਂ ਇਹਨਾਂ ਪੇਟ ਵੱਢ ਕੇ ਖਾਓਗੇ ਤਾਂ ਦੱਸੋ ਆਹ ਗਰੀਬ ਇੱਕ ਦਿਹਾੜੀਦਾਰ ਹੈ ਵਿਚਾਰਾ ਜਾਂ ਹੋਰ ਬਹੁਤ ਸਾਰੇ ਲੋਕ ਕੋਈ ਜ਼ਿਆਦੇ ਅਮੀਰ ਨਹੀਂਗੇ ਆ ਤੁਸੀਂ ਪਾਣੀ ਬੰਦ ਕਰਕੇ ਕੀ ਇਹ ਆਪਾਂ ਦੁਨੀਆਂ 'ਚ ਵਸਦੇ ਹੋ ਜਾਣਗੇ ਜਾਂ ਰਹਿੰਦੇ ਹੋ ਜਾਣਗੇ ਬਹੁਤ ਔਖਾ ਹੈ ਭਰਾਵੋ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀਡੀਓ ਦੇਖਣ ਵਾਲ ਨੂੰ ਮੈਂ ਨਹੀਂ ਕਹਿੰਦਾ ਕਿਸੇ ਨੇ ਵੀਡੀਓ ਲਾ ਕੇ ਨਹੀਂ ਬਣਾਈ ਪਰ ਮੈਂ ਸਚਾਈ ਬਿਆਨ ਕੀਤੀ ਹੋਈ ਹੈ ਜਿਹੜੀ ਅੱਜ ਦੇ ਟਾਈਮ ਤੇ ਪਿੰਡ ਗਿਆਨੇ ਦੀ ਹੈ ਪਿੰਡ ਗਿਆਨੇ ਦੀ ਹੈ ਪਰ ਗਿਆਨੇ ਦੇ ਲੋਕਾਂ ਨੇ ਮੂੰਹ 'ਚ ਘੁੰਗਣੀਆਂ ਪਾ ਰੱਖੀਆਂ ਕੋਈ ਬੋਲ ਕੇ ਰਾਜੀ ਨਹੀਂਗਾ ਬੁੱਟੇ ਲਾਈਆ ਮੇਰਾ ਇਹ ਤਾਂ ਬੁੱਟੇ ਨੂੰ ਪਾਣੀ ਲਾ ਗਿਆ ਫਾਇਦਾ ਕੀ ਬੁੱਟੇ ਲਾਉਣ ਦਾ ਬਿਲਕੁਲ ਜੀ ਠੀਕ ਹੈ ਨਾ ਮੈਂ ਕੋਈ ਇਹ ਕਿਸੇ ਨੂੰ ਲਾ ਕੇ ਨਹੀਂ ਮੈਂ ਫੇਰ ਕਹਿੰਦਾ ਤੀਜੀ ਯਾਰ ਵੀਡੀਓ ਨਹੀਂ ਲਾ ਕੇ ਬਣਾ ਰਿਆ ਬੇਸ਼ੱਕ ਮੈਂ ਜਮਾ ਬੇਸ਼ੱਕ ਲੁੱਟਾਂ ਲੰਡਾਂ ਬੇਸ਼ੱਕ ਕਿਹੋ ਜਿਹਾ ਮਰਜੀ ਹੈਗਾ ਪਰ ਜਦ ਤੁਸੀਂ ਆਹ ਕੰਮ ਤੋਂ ਗਰੇਜ ਕਰ ਲੋ ਭਰਾਵੋ ਆਹ ਲੋਕਾਂ ਦਾ ਹੱਕ ਨਾ ਖਾਓ ਲੋਕਾਂ ਦਾ ਹੱਕ ਨਾ ਖਾਓ ਲੋਕਾਂ ਦਾ ਹੱਕ ਜਦੋਂ ਨਿਕਲਦਾ ਨਾ ਫਿਰ ਇਹ ਸਾਰਿਆਂ ਨੂੰ ਪਤਾ ਹੈ ਵੀ ਕਿੱਥੋਂ ਹੀ ਨਿਕਲਦਾ ਫਿਰ ਬਹੁਤ ਔਖਾ ਕਰਦਾ ਇਹ ਤੁਹਾਨੂੰ ਪਤਾ ਹੀ ਹੈ ਲੋਕਾਂ ਦਾ ਹੱਕ ਜਦੋਂ ਨਿਕਲਦਾ ਹੈ ਬਹੁਤ ਔਖਾ ਕਰਦਾ ਇਹ ਬੇਨਤੀ ਹੈ ਭਰਾਵੋ ਇਹ ਨਹੀਂ ਮੈਂ ਇਹ ਨਹੀਂ ਕਹਿੰਦਾ ਵੀ ਹਾਂ ਜਿਹੜਾ ਪਤਨੇ ਆਹ ਖੇਤ ਵਾਲੇ ਨੇ ਪੰਨੀ ਹੋਣੀ ਹੈ ਹੋ ਸਕਦਾ ਕੋਈ ਸ਼ਰਾਰਤ ਵੀ ਕਰ ਗਿਆ ਹੋਵੇ ਪਰ ਜਦੋਂ ਆਪਾਂ ਖੇਤ ਰੋਜ ਆਉਨੇ ਆ ਤਾਂ ਆਪਾਂ ਇੱਥੇ ਘਟੋ ਘਟੇਟਾਂ ਲਾ ਕੇ ਘੱਟੋ ਘੱਟ ਮਸਾਲਾ ਲਾ ਸਕਦੇ ਆ ਇੰਨਾ ਕਿ ਆਪਣਾ ਹੱਕ ਬਣਦਾ ਵੀ ਨਹੀਂ ਯਾਰ ਲੋਕਾਂ ਦਾ ਪਾਣੀ ਆ ਇਹ ਅਗਲੀ ਗੱਲ ਹੈ ਵੀ ਕਢੋਈ ਦੇ ਵਿੱਚ ਇੱਟਾਂ ਲਾਉਣੀਆਂ ਮੈਂ ਕਿਸੇ ਨੂੰ ਬਲੇਮ ਨਹੀਂ ਕਰਦਾ ਵੀ ਕਿਹਨੇ ਲਾਈਆਂ ਨੇ ਪਰ ਜਿਹੜੇ ਨੇ ਲਾਈਆਂ ਉਹਦਾ ਭਲਾ ਕਦੇ ਨਹੀਂ ਹੋ ਸਕਦਾ ਕਿਉਂ ਸੰਗਤ ਜੀ ਨਹੀਂ ਹੋਊਗਾ ਉਹਦਾ ਭਲਾ ਜਿਹੜੇ ਨੇ ਇੰਨੇ ਪਾਣੀ ਜਿਹੜੇ ਲੋਕ ਐਡੇ ਭੁੱਖੇ ਮਾਰੇ ਭਲਾ ਹੋ ਜੂ ਉਹਦਾ ਸੰਗਤ ਦਾ ਸੰਗਤ ਦਾ ਬਚਨ ਕਿਤੇ ਗਲਤ ਨਹੀਂ ਜਾਂਦਾ ਭਰਾਵੋ ਲੋਕ ਧਿਆਏ ਮਰ ਰਹੇ ਆ ਇਹ ਲੋਕ ਧਿਆਏ ਮਰਨ ਦੇ ਬਾਵਜੂਦ ਅੱਜ ਇਹ ਮਜਬੂਰ ਹੋ ਕੇ ਵੀਡੀਓ ਪਾਉਣੀ ਪਈ ਐ ਨਹੀਂ ਤਾਂ ਮੈਂ ਵੀਡੀਓ ਪਾਉਂਦਾ ਨਹੀਂ ਸੀ ਮਗਾ ਛੱਡੋ ਯਾਰ ਪਿੰਡ ਦਾ ਕੰਮ ਹੈਗਾ ਆਪਾਂ ਕੀ ਲੈਣਾ ਪਰ ਆਹ ਦੇਖ ਲਓ ਤੁਹਾਡੇ ਸਾਹਮਣੇ ਆ ਭਰਾਵੋ ਜਿਹੜਾ ਇਹ ਲੋਕਾਂ ਦਾ ਹੱਕ ਮਾਰ ਕੇ ਆ ਆਪ ਦਾ ਝੋਨੇ ਨੂੰ ਪਾਣੀ ਲਾਇਆ ਜਾ ਰਿਹਾ ਹੈ ਪਾਰਟੀਆਂ ਨੇ ਦੱਸਿਆ ਨਹੀਂ ਪਾਣੀ ਰਸਕੀ ਜਮਾ ਦੂਜੀ ਰੋਡ ਬੰਦ ਦੇਣੋ ਜਿਹੜੇ ਖਿਜਦੇ ਨੇ ਪਾਰਟੀਆਂ ਫੁੱਜੂ ਰਸਕੀਆਂ ਬੰਦ ਪਾਰਟੀਆਂ ਬਹੁਤ ਟੁੱਟ ਜਾਂਦੇ ਮੁੜ ਕੇ ਪਾਰਟੀਆਂ ਤੇ ਭਰਾਵੋ ਇਹ ਪਾਈਪਾਂ ਬੰਦ ਕੀਤੀਆਂ ਜਾ ਰਹੀਆਂ ਪਾਈਪਾਂ ਹੜੇ ਨਾ ਬੰਦ ਕਰੋ ਬਹੁਤ ਔਖੇ ਉਦੋਂ ਪੰਚਾਇਤ ਨੇ ਪਵਾਈਆਂ ਬਹੁਤ ਔਖੇ ਔਖ ਨਾਲ ਪਵਾਈਆਂ ਹੋਣਗੀਆਂ ਸੋ ਵੀਡੀਓ ਬਣਾਉਂਦੇ ਸਮੇਂ ਬਹੁਤ ਸਾਰੀਆਂ ਗੱਲਾਂ ਬੋਲਿੰਗੀਆਂ ਹੁਣ ਨਹੀਂ ਕਰਣੀਆਂ ਨੇ ਪਿੰਡ ਦੇ ਲੋਕਾਂ ਨੂੰ ਸ਼ਾਇਦ ਗੁੱਸਾ ਲੱਗੇ ਬੇਸ਼ੱਕ ਗਾਲਾਂ ਕੱਢ ਲਓ ਤੁਸੀਂ ਕੋਈ ਗੱਲ ਨਹੀਂ ਪਰ ਇਹ ਸੱਚਾਈ ਹੈ ਭਰਾਵੋ ਅੱਜ ਦੇ ਟਾਈਮ ਤੇ ਲੋਕ ਸਭ ਕੁਝ ਹੁੰਦੇ ਸੁਂਦੇ ਹੋਏ ਵੀ ਧਿਆਏ ਮਰ ਰਹੇ ਆ ਧੰਨਵਾਦ ਤੁਹਾਡਾ